ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਖੜੇ ਹਾਂ Barnala ਦੇ ਬਿਜਲੀ ਬੋ- ਘਰ ਵਿੱਚ, ਜਿੱਥੇ ਬਿਲਡਿੰਗ ਦੀ ਹਾਲਤ ਬਹੁਤ ਖਸਤਾ, ਘੱਟ ਤੋਂ ਘੱਟ ਪੰਜਾਹ ਸਾਲ ਤੋਂ ਉੱਪਰ ਜ਼ਿਆਦਾ ਹੋ ਚੁੱਕੀ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਨੀਮ ਹਕੀਮ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ ਗਾ। ਸਿੱਧੀਆਂ ਤਸਵੀਰਾਂ ਨੇ, ਬਹੁਤ ਖਸਤਾ ਹਾਲਤ ਇਸ ਮਾ ਯਾਨੀ ਕਿ ਬਿਲਡਿੰਗ ਦੀ ਹੋ ਚੁੱਕੀ। ਟਿਪ ਟਿਪ ਪਾਣੀ ਹਰ ਇੱਕ ਜਗ੍ਹਾ ਵਰਸਦਾ, ਲੋਕ ਕੰਮ ਕਰ ਰਹੇ ਨੇ ਇੱਥੇ। ਸਿੱਧੀਆਂ ਤਸਵੀਰਾਂ ਨੇ, ਕੋਈ ਵੀ ਹਾਦਸਾ ਕਿਸੇ ਟਾਈਮ ਵੀ ਵਾਪਰ ਸਕਦਾ ਗਾ। ਸਰ, ਗੱਲ ਕਰਾਂਗੇ। ਕੀ ਨਾਮ ਹੈ ਸਰ?
ਮੇਰਾ ਨਾਮ ਸੁਖਵਿੰਦਰ ਸਿੰਘ ਸਿੱਧੂ।
ਸਰ, ਜਿਹੜੀ ਬਿਲਡਿੰਗ ਦੀ ਹਾਲਤ ਖਸਤਾ ਗਈ ਤੇ ਅ, ਪਾਣੀ ਚੋਈ ਚੋਈ ਜਾਂਦਾ, ਜਿਹੜੇ ਸਾਰੇ ਜ਼ਰੂਰੀ ਡਾਕੂਮੈਂਟ ਪਏ ਨੇ, ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ ਜੀ?
ਇਹਦਾ ਜੀ ਮੰਨ ਲਓ ਬਿਲਡਿੰਗ ਦਾ ਜਿਹੜਾ ਬਹੁਤ ਹੀ ਖਸਤਾ ਹਾਲਤ ਹੈ, ਚੋਈ ਜਾਂਦੀ ਹੈ ਸਾਰੀ ਬਿਲਡਿੰਗ, ਅਗਲੇ ਕਮਰੇ ਵੀ ਬਹੁਤ ਜ਼ਿਆਦੇ। ਔਰ ਜਦੋਂ ਪਾਣੀ ਪਿੱਛੇ ਆਇਆ ਔਰ ਇੱਥੇ ਟੇਬਲ ਤੱਕ ਪਾਣੀ ਆ ਗਿਆ ਸੀ, ਸਾਰਾ ਰਿਕਾਰਡ, ਕੰਪਿਊਟਰ, ਪ੍ਰਿੰਟਰ ਸਭ ਕੁਝ ਖਤਮ ਹੋ ਗਿਆ। ਔਰ ਈਵਨ ਤੱਕ ਛੱਤ ਵਾਲੇ ਪੱਖੇ ਵੀ ਜਿਹੜੇ ਛੱਤ 'ਚੋਂ ਪਾਣੀ ਟਪਕੀ ਜਾਂਦਾ ਔਰ ਇਹ ਸਾਰੇ।
ਕੋਈ ਤੁਹਾਡੇ ਜਿਹੜੇ ਉੱਚ ਅਧਿਕਾਰੀ ਨੇ ਕੋਈ ਲਿਖਤੀ ਸ਼ਿਕਾਇਤ ਭੇਜੀ ਹੈ ਸੁਣਨੇ ਵੀ ਆਹ ਚੀਜ਼ ਇੱਦਾਂ?
ਹਾਂ, ਬਿਲਕੁਲ ਬਿਲਕੁਲ ਭੇਜੀ ਅਸੀਂ ਆਪਣੇ ਅਫਸਰ ਸਾਹਿਬਾਨ ਨੂੰ ਲਿਖਤੀ ਰੂਪ 'ਚ, ਪਹਿਲਾਂ ਹੀ ਬਹੁਤ ਵਾਰੀ ਭੇਜ ਚੁੱਕੇ ਹਾਂ। ਔਰ ਹੁਣ ਅੱਜ ਜਦੋਂ ਦਾ ਬਾਰਿਸ਼ ਦਾ ਦਿਨ ਚੱਲਣ ਲੱਗੇ ਆ ਔਰ ਸਾਰਾ ਕੁਛ ਹੀ ਖਾਲ ਖਰਾਬ ਹੋ ਗਿਆ, ਕੋਈ ਵੀ ਰਿਕਾਰਡ ਆ ਜਿਹੜਾ ਮਤਲਬ ਪੜ੍ਹਨ ਯੋਗ ਨਹੀਂ ਰਿਹਾ ਹੈਗਾ।
ਇਹ ਬਿਲਡਿੰਗ ਦੇ ਥੱਲੇ ਬਿਲਡਿੰਗ ਦੇ ਥੱਲੇ ਤਕਰੀਬਨ ਕਿੰਨੇ ਕਰਮਚਾਰੀ ਕੰਮ ਕਰਦੇ ਨੇ
ਇੱਥੇ ਕਮ ਕਮ ਸੇ ਕਮ ਗਿਆਰਾਂ ਕਰਮਚਾਰੀ ਨੇ ਜਿਹੜੇ ਇੱਥੇ ਕੰਮ ਕਰਦੇ ਨੇ। ਔਰ ਇਸ ਤੋਂ ਇਲਾਵਾ ਸਬ ਡਿਵੀਜ਼ਨ ਸਿਟੀ ਦੇ ਜਿਹੜੇ ਨੇਗੇ, ਉਹ ਇਸ ਤੋਂ ਵੱਖਰੇ ਅਲੱਗ ਉਹ ਵੀ ਨੇ ਘੱਟੋ ਘੱਟ ਵੀਹ ਪੱਚੀ ਕਰਮਚਾਰੀ।
ਤੇ ਸਾਰੇ ਇਹ ਦਿਹਾਤੀ 'ਚ ਪੈਂਦਾ ਜੀ?
ਨਹੀਂ, ਸੰਘੇੜਾ ਸਬ ਡਿਵੀਜ਼ਨ ਦੇ।
ਸੰਘੇੜੇ 'ਚ ਪੈਂਦਾ ਸਵੇਰੇ ਜੀ।
ਜੀ ਜੀ।
ਜਿਵੇਂ ਸਾਰੇ ਹੀ ਕਮਰੇ ਚੋਰੇ ਨੇ, ਬਿਜਲੀ ਵੀ ਕਿਸੇ ਮੈਂ ਦੇਖਿਆ ਜੀ ਪਿੱਛੇ ਅ, ਬਿਜਲੀ ਬੰਦ ਆ ਤੇ
ਉਧਰ ਕੀ ਆ, ਕਰੰਟ ਆ ਰਿਹਾ ਜੀ ਦੀਵਾਰ ਦੇ ਵਿੱਚ, ਉਹ ਸਪਲਾਈ ਕੱਟੀ ਹੋਈ ਆ। ਉਹ ਸਾਰੀਆਂ ਦੀਵਾਰਾਂ ਦੇ ਵਿੱਚ, ਦਰਵਾਜ਼ਿਆਂ, ਖਿੜਕੀਆਂ, ਵਿੰਡੋ ਸਭ ਕਿਤੇ ਕਰੰਟ ਆ ਰਿਹਾ।
ਸਰ, ਹਨੇਰੇ 'ਚ ਕਿਵੇਂ ਕੰਮ ਫਿਰ ਮੁਮਕਿਨ ਅੱਗੇ?
ਉਹ ਤਾਂ ਹੁਣ ਬੰਦ ਹੀ ਪਿਆ ਜੀ ਸਿਸਟਮ, ਕੈਸ਼ ਕਾਊਂਟਰ ਬੰਦ ਪਿਆ ਕਿੰਨੇ ਦਿਨਾਂ ਤੋਂ।
ਤੁਸੀਂ ਕੀ ਸਰਕਾਰ ਤੋਂ ਮੰਗ ਕਰਦੇ ਹੋ ਸਰ?
ਸਾਰਾ ਇਸ ਤੇ ਹੀ ਬੇਨਤੀ ਕਰਦੇ ਹਾਂ ਵੀ ਕੋਈ ਜਿਹੜੀ ਬਿਲਡਿੰਗ ਆ ਦਫ਼ਤਰ ਲਈ ਬਣਾਈ ਜਾਵੇ, ਨਵੀਂ ਕੋਈ ਬਿਲਡਿੰਗ ਦਾ ਪ੍ਰਬੰਧ ਕੀਤਾ ਜਾਵੇ। ਟੈਂਪਰੇਰੀ ਕਮ ਸੇ ਕਮ ਕਿਸੇ ਨਾ ਕਿਸੇ ਕਿਰਾਏ ਦੇ ਕਿਸੇ ਮਕਾਨ 'ਚ ਜਾਂ ਕਿਸੇ ਬਿਲਡਿੰਗ ਦੇ ਵਿੱਚ ਸ਼ਿਫਟ ਕੀਤਾ ਜਾਵੇ।
ਕੋਈ ਅਨਹੋਣੀ ਵੀ ਘਟਨਾ ਨਾ ਵਾਪਰੇ।
ਬਿਲਕੁਲ ਬਿਲਕੁਲ।
ਇਹ ਸੀ ਆਪਣੇ ਬਿਜਲੀ ਬੋਰਡ ਦੇ ਕਰਮਚਾਰੀ, ਜਿਸ ਦੀ ਹਾਲਤ ਇੰਨੀ ਖਸਤਾ ਕਿ ਉਹਨਾਂ ਨੇ ਦੱਸਿਆ ਜ਼ੁਬਾਨੀ ਵੀ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ, ਕਿਸੇ ਦੀ ਜਾਨ ਲੈ ਸਕਦਾ, ਤਾਂ ਕਰਕੇ ਤੇ ਵੀ ਕੁਝ ਵੀ ਹੋ ਸਕਦਾ। ਸਰਕਾਰ ਤੋਂ ਇਹੀ ਮੰਗ ਕਰਦੇ ਵੀ ਬਿਲਡਿੰਗ ਨੂੰ ਜਲਦੀ ਜਲਦੀ ਸਮਾਧਾਨ ਕੀਤੇ, ਜਿੱਥੇ ਰਿਪੇਅਰ ਹੈ, ਜੋ ਵੀ ਹੈ ਕਰਨ ਬੰਦਾ ਉਹ ਕਰਿਆ ਜਾਵੇ। ਮੈਂ Dainik Savera ਤੁਹਾਡੇ ਨਾਲ ਮਹਿਮੂਦ।
ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਖੜੇ ਹਾਂ ਇਹ Barnala ਦੇ ਬਿਜਲੀ ਬੋ- ਘਰ ਵਿੱਚ, ਜਿੱਥੇ ਬਿਲਡਿੰਗ ਦੀ ਹਾਲਤ ਬਹੁਤ ਖਸਤਾ, ਘੱਟੋ ਘੱਟ ਪੰਜਾਹ ਸਾਲ ਤੋਂ ਉੱਪਰ ਜ਼ਿਆਦਾ ਹੋ ਚੁੱਕੀ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਨੀਮ ਹਕੀਮ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ ਗਾ। ਸਿੱਧੀਆਂ ਤਸਵੀਰਾਂ ਨੇ, ਬਹੁਤ ਖਸਤਾ ਹਾਲਤ ਇਸ ਮਾ ਯਾਨੀ ਕਿ ਬਿਲਡਿੰਗ ਦੀ ਹੋ ਚੁੱਕੀ। ਟਿਪ ਟਿਪ ਪਾਣੀ ਹਰ ਇੱਕ ਜਗ੍ਹਾ ਵਰਸਦਾ, ਲੋਕ ਕੰਮ ਕਰ ਰਹੇ ਨੇ ਇੱਥੇ। ਸਿੱਧੀਆਂ ਤਸਵੀਰਾਂ ਨੇ, ਕੋਈ ਵੀ ਹਾਦਸਾ ਕਿਸੇ ਟਾਈਮ ਵੀ ਵਾਪਰ ਸਕਦਾ ਗਾ। ਸਰ, ਗੱਲ ਕਰਾਂਗੇ। ਕੀ ਨਾਮ ਹੈ ਸਰ?
ਮੇਰਾ ਨਾਮ ਸੁਖਵਿੰਦਰ ਸਿੰਘ ਸਿੱਧੂ।
ਸਰ, ਜਿਹੜੀ ਬਿਲਡਿੰਗ ਦੀ ਹਾਲਤ ਖਸਤਾ ਗਈ ਤੇ ਇੱਕ ਪਾਣੀ ਚੋਈ ਚੋਈ ਜਾਂਦਾ, ਜਿਹੜੇ ਸਾਰੇ ਜ਼ਰੂਰੀ ਡਾਕੂਮੈਂਟ ਪਏ ਨੇ, ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ ਜੀ?
ਇਹਦਾ ਜੀ ਮੰਨ ਲਓ ਬਿਲਡਿੰਗ ਦਾ ਜਿਹੜਾ ਬਹੁਤ ਹੀ ਖਸਤਾ ਹਾਲਤ ਹੈ, ਚੋਈ ਜਾਂਦੀ ਹੈ ਸਾਰੀ ਬਿਲਡਿੰਗ, ਅਗਲੇ ਕਮਰੇ ਵੀ ਬਹੁਤ ਜ਼ਿਆਦੇ, ਔਰ ਜਦੋਂ ਪਾਣੀ ਪਿੱਛੇ ਆਇਆ ਔਰ ਇੱਥੇ ਟੇਬਲ ਤੱਕ ਪਾਣੀ ਆ ਗਿਆ ਸੀ, ਸਾਰਾ ਰਿਕਾਰਡ, ਕੰਪਿਊਟਰ, ਪ੍ਰਿੰਟਰ ਸਭ ਕੁਝ ਖਤਮ ਹੋ ਗਿਆ। ਔਰ ਈਵਨ ਤੱਕ ਛੱਤ ਵਾਲੇ ਪੱਖੇ ਵੀ ਜਿਹੜੇ ਛੱਤ 'ਚੋਂ ਪਾਣੀ ਟਪਕੀ ਜਾਂਦਾ ਔਰ ਇਹ ਸਾਰੇ।
ਕੋਈ ਤੁਹਾਡੇ ਜਿਹੜੇ ਉੱਚ ਅਧਿਕਾਰੀ ਨੇ ਕੋਈ ਲਿਖਤੀ ਸ਼ਿਕਾਇਤ ਭੇਜੀ ਹੈ ਸੁਣਨੇ ਵੀ ਆਹ ਚੀਜ਼ ਇੱਦਾਂ?
ਹਾਂ, ਬਿਲਕੁਲ ਬਿਲਕੁਲ ਭੇਜੀ ਅਸੀਂ ਆਪਣੇ ਅਫਸਰ ਸਾਹਿਬਾਨ ਨੂੰ ਲਿਖਤੀ ਰੂਪ 'ਚ, ਪਹਿਲਾਂ ਹੀ ਬਹੁਤ ਵਾਰੀ ਭੇਜ ਚੁੱਕੇ ਹਾਂ। ਔਰ ਹੁਣ ਅੱਜ ਜਦੋਂ ਦਾ ਬਾਰਿਸ਼ ਦਾ ਦਿਨ ਚੱਲਣ ਲੱਗੇ ਆ ਔਰ ਸਾਰਾ ਕੁਛ ਹੀ ਖਾਲ ਖਰਾਬ ਹੋ ਗਿਆ, ਕੋਈ ਵੀ ਰਿਕਾਰਡ ਆ ਜਿਹੜਾ ਮਤਲਬ ਪੜ੍ਹਨ ਯੋਗ ਨਹੀਂ ਰਿਹਾ ਹੈਗਾ।
ਇਹ ਬਿਲਡਿੰਗ ਦੇ ਥੱਲੇ ਬਿਲਡਿੰਗ ਦੇ ਥੱਲੇ ਤਕਰੀਬਨ ਕਿੰਨੇ ਕਰਮਚਾਰੀ ਕੰਮ ਕਰਦੇ ਨੇ ਜੀ?
ਇੱਥੇ ਕਮ ਕਮ ਸੇ ਕਮ ਗਿਆਰਾਂ ਕਰਮਚਾਰੀ ਨੇ ਜਿਹੜੇ ਇੱਥੇ ਕੰਮ ਕਰਦੇ ਨੇ। ਔਰ ਇਸ ਤੋਂ ਇਲਾਵਾ ਸਬ ਡਿਵੀਜ਼ਨ ਸਿਟੀ ਦੇ ਜਿਹੜੇ ਨੇਗੇ, ਉਹ ਇਸ ਤੋਂ ਵੱਖਰੇ ਅਲੱਗ ਉਹ ਵੀ ਨੇ, ਘੱਟੋ ਘੱਟ ਵੀਹ ਪੱਚੀ ਕਰਮਚਾਰੀ।
ਤੇ ਸਾਰੇ ਇਹ ਦਿਹਾਤੀ 'ਚ ਪੈਂਦਾ ਜੀ?
ਨਹੀਂ, ਸੰਘੇੜਾ ਸਬ ਡਿਵੀਜ਼ਨ ਦੇ।
ਸੰਘੇੜੇ 'ਚ ਪੈਂਦਾ ਸਵੇਰੇ ਜੀ।
ਜੀ ਜੀ।
ਜਿਵੇਂ ਸਾਰੇ ਹੀ ਕਮਰੇ ਚੋਰੇ ਨੇ, ਬਿਜਲੀ ਵੀ ਕਿਸੇ ਮੈਂ ਦੇਖਿਆ ਜੀ ਪਿੱਛੇ ਅ, ਬਿਜਲੀ ਬੰਦ ਆ। ਤੇ
ਉਧਰ ਕੀ ਆ, ਕਰੰਟ ਆ ਰਿਹਾ ਜੀ ਦੀਵਾਰ ਦੇ ਵਿੱਚ, ਉਹ ਸਪਲਾਈ ਕੱਟੀ ਹੋਈ ਆ। ਉਹ ਸਾਰੀਆਂ ਦੀਵਾਰਾਂ ਦੇ ਵਿੱਚ, ਦਰਵਾਜ਼ਿਆਂ, ਖਿੜਕੀਆਂ, ਵਿੰਡੋ ਸਭ ਕਿਤੇ ਕਰੰਟ ਆ ਰਿਹਾ।
ਸਰ, ਹਨੇਰੇ 'ਚ ਕਿਵੇਂ ਕੰਮ ਫਿਰ ਮੁਮਕਿਨ ਅੱਗੇ?
ਉਹ ਤਾਂ ਹੁਣ ਬੰਦ ਹੀ ਪਿਆ ਜੀ ਸਿਸਟਮ, ਕੈਸ਼ ਕਾਊਂਟਰ ਬੰਦ ਪਿਆ ਕਿੰਨੇ ਦਿਨਾਂ ਤੋਂ ਸਾਰਾ।
ਤੁਸੀਂ ਕੀ ਸਰਕਾਰ ਤੋਂ ਮੰਗ ਕਰਦੇ ਹੋ ਸਰ?
ਇਸ ਤੇ ਹੀ ਬੇਨਤੀ ਕਰਦੇ ਹਾਂ ਵੀ ਕੋਈ ਜਿਹੜੀ ਬਿਲਡਿੰਗ ਆ ਦਫ਼ਤਰ ਲਈ ਬਣਾਈ ਜਾਵੇ, ਨਵੀਂ ਕੋਈ ਬਿਲਡਿੰਗ ਦਾ ਪ੍ਰਬੰਧ ਕੀਤਾ ਜਾਵੇ। ਟੈਂਪਰੇਰੀ ਕਮ ਸੇ ਕਮ ਕਿਸੇ ਨਾ ਕਿਸੇ ਕਿਰਾਏ ਦੇ ਕਿਸੇ ਮਕਾਨ 'ਚ ਜਾਂ ਕਿਸੇ ਬਿਲਡਿੰਗ ਦੇ ਵਿੱਚ ਸ਼ਿਫਟ ਕੀਤਾ ਜਾਵੇ।
ਕੋਈ ਅਨਹੋਣੀ ਵੀ ਘਟਨਾ ਨਾ ਵਾਪਰੇ।
ਬਿਲਕੁਲ ਬਿਲਕੁਲ।
ਇਹ ਸੀ ਆਪਣੇ ਬਿਜਲੀ ਬੋਰਡ ਦੇ ਕਰਮਚਾਰੀ, ਜਿਸ ਦੀ ਹਾਲਤ ਇੰਨੀ ਖਸਤਾ ਕਿ ਇਹਨਾਂ ਨੇ ਦੱਸਿਆ ਜ਼ੁਬਾਨੀ ਵੀ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ, ਕਿਸੇ ਦੀ ਜਾਨ ਲੈ ਸਕਦਾ, ਤਾਂ ਕਰਕੇ ਤੇ ਵੀ ਕੁਝ ਵੀ ਹੋ ਸਕਦਾ। ਸਰਕਾਰ ਤੋਂ ਇਹੀ ਮੰਗ ਕਰਦੇ ਵੀ ਇਹ ਬਿਲਡਿੰਗ ਨੂੰ ਜਲਦੀ ਜਲਦੀ ਸਮਾਧਾਨ ਕੀਤੇ, ਜਿੱਥੇ ਰਿਪੇਅਰ ਹੈ, ਜੋ ਵੀ ਹੈ ਕਰਨ ਬੰਦਾ ਉਹ ਕਰਿਆ ਜਾਵੇ। ਮੈਂ Dainik Savera ਤੁਹਾਡੇ ਨਾਲ ਮਹਿਮੂਦ।
ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਖੜੇ ਹਾਂ Barnala ਦੇ ਬਿਜਲੀ ਬੋ- ਘਰ ਵਿੱਚ, ਜਿੱਥੇ ਬਿਲਡਿੰਗ ਦੀ ਹਾਲਤ ਬਹੁਤ ਖਸਤਾ, ਘੱਟ ਤੋਂ ਘੱਟ ਪੰਜਾਹ ਸਾਲ ਤੋਂ ਉੱਪਰ ਜ਼ਿਆਦਾ ਹੋ ਚੁੱਕੀ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਨੀਮ ਹਕੀਮ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ ਗਾ। ਸਿੱਧੀਆਂ ਤਸਵੀਰਾਂ ਨੇ। ਬਹੁਤ ਖਸਤਾ ਹਾਲਤ ਇਸ ਮਾ ਯਾਨੀ ਕਿ ਬਿਲਡਿੰਗ ਦੀ ਹੋ ਚੁੱਕੀ। ਟਿਪ ਟਿਪ ਪਾਣੀ ਹਰ ਇੱਕ ਜਗ੍ਹਾ ਵਰਸਦਾ, ਲੋਕ ਕੰਮ ਕਰ ਰਹੇ ਨੇ ਇੱਥੇ। ਸਿੱਧੀਆਂ ਤਸਵੀਰਾਂ ਨੇ, ਕੋਈ ਵੀ ਹਾਦਸਾ ਕਿਸੇ ਟਾਈਮ ਵੀ ਵਾਪਰ ਸਕਦਾ ਗਾ। ਸਰ, ਗੱਲ ਕਰਾਂਗੇ। ਕੀ ਨਾਮ ਹੈ ਸਰ?
ਮੇਰਾ ਨਾਮ ਸੁਖਵਿੰਦਰ ਸਿੰਘ ਸਿੱਧੂ।
ਸਰ, ਜਿਹੜੀ ਬਿਲਡਿੰਗ ਦੀ ਹਾਲਤ ਖਸਤਾ ਗਈ ਤੇ ਅਹ, ਪਾਣੀ ਚੋਈ ਚੋਈ ਜਾਂਦਾ, ਜਿਹੜੇ ਸਾਰੇ ਜ਼ਰੂਰੀ ਡਾਕੂਮੈਂਟ ਪਏ ਨੇ, ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ ਜੀ?
ਇਹਦਾ ਜੀ ਸਾਨੂੰ ਬਿਲਡਿੰਗ ਦਾ ਜਿਹੜਾ ਬਹੁਤ ਹੀ ਖਸਤਾ ਹਾਲਤ ਹੈ, ਚੋਈ ਜਾਂਦੀ ਹੈ ਸਾਰੀ ਬਿਲਡਿੰਗ, ਅਗਲੇ ਕਮਰੇ ਵੀ ਬਹੁਤ ਜ਼ਿਆਦੇ, ਔਰ ਜਦੋਂ ਪਾਣੀ ਪਿੱਛੇ ਆਇਆ ਔਰ ਇੱਥੇ ਟੇਬਲ ਤੱਕ ਪਾਣੀ ਆ ਗਿਆ ਸੀ, ਸਾਰਾ ਰਿਕਾਰਡ, ਕੰਪਿਊਟਰ, ਪ੍ਰਿੰਟਰ ਸਭ ਕੁਝ ਖਤਮ ਹੋ ਗਿਆ। ਔਰ ਈਵਨ ਤੱਕ ਛੱਤ ਵਾਲੇ ਪੱਖੇ ਵੀ ਜਿਹੜੇ ਛੱਤ 'ਚੋਂ ਪਾਣੀ ਟਪਕੀ ਜਾਂਦਾ ਔਰ ਇਹ ਸਾਰੇ ਹਾਂ
ਕੋਈ ਤੁਹਾਡੇ ਜਿਹੜੇ ਉੱਚ ਅਧਿਕਾਰੀ ਨੇ ਕੋਈ ਲਿਖਤੀ ਸ਼ਿਕਾਇਤ ਭੇਜੀ ਹੈ ਸੁਣਨੇ ਵੀ ਆ ਚੀਜ਼ ਇੱਦਾਂ?
ਬਿਲਕੁਲ ਬਿਲਕੁਲ ਭੇਜੀ ਅਸੀਂ ਆਪਣੇ ਅਫਸਰ ਸਾਹਿਬਾਨ ਨੂੰ ਲਿਖਤੀ ਰੂਪ 'ਚ, ਪਹਿਲਾਂ ਹੀ ਬਹੁਤ ਵਾਰੀ ਭੇਜ ਚੁੱਕੇ ਹਾਂ। ਔਰ ਹੁਣ ਅੱਜ ਜਦੋਂ ਦਾ ਬਾਰਿਸ਼ ਦਾ ਦਿਨ ਚੱਲਣ ਲੰਘੇ ਆ ਔਰ ਸਾਰਾ ਕੁਛ ਹੀ ਖਾਲ ਖਰਾਬ ਹੋ ਗਿਆ, ਕੋਈ ਵੀ ਰਿਕਾਰਡ ਆ ਜਿਹੜਾ ਮਤਲਬ ਪੜ੍ਹਨ ਯੋਗ ਨਹੀਂ ਰਿਹਾ ਹੈਗਾ।
ਇਹ ਬਿਲਡਿੰਗ ਦੇ ਥੱਲੇ ਇਹ ਬਿਲਡਿੰਗ ਦੇ ਥੱਲੇ ਤਕਰੀਬਨ ਕਿੰਨੇ ਕਰਮਚਾਰੀ ਕੰਮ ਕਰਦੇ ਨੇ ਜੀ?
ਇੱਥੇ ਕਮ ਕਮ ਸੇ ਕਮ ਗਿਆਰਾਂ ਕਰਮਚਾਰੀ ਨੇ ਜਿਹੜੇ ਇੱਥੇ ਕੰਮ ਕਰਦੇ ਨੇ। ਔਰ ਇਸ ਤੋਂ ਇਲਾਵਾ ਸਬ ਡਿਵੀਜ਼ਨ ਸਿਟੀ ਦੇ ਜਿਹੜੇ ਨੇਗੇ, ਉਹ ਇਸ ਤੋਂ ਵੱਖਰੇ ਅਲੱਗ ਉਹ ਵੀ ਨੇ, ਘੱਟੋ ਘੱਟ ਵੀਹ ਪੱਚੀ ਕਰਮਚਾਰੀ।
ਤੇ ਸਾਰੇ ਇਹ ਦਿਹਾਤੀ 'ਚ ਪੈਂਦਾ ਜੀ?
ਨਹੀਂ, ਸੰਘੇੜਾ ਸਬ ਡਿਵੀਜ਼ਨ ਦੇ।
ਸੰਘੇੜੇ 'ਚ ਪੈਂਦਾ ਸਵੇਰੇ ਜੀ।
ਜੀ ਜੀ।
ਜਿਵੇਂ ਸਾਰੇ ਹੀ ਕਮਰੇ ਚੋਰੇ ਨੇ, ਬਿਜਲੀ ਵੀ ਕਿਸੇ ਮੈਂ ਦੇਖਿਆ ਜੀ ਪਿੱਛੇ ਅ, ਬਿਜਲੀ ਬੰਦ ਆ ਤੇ
ਉਧਰ ਕੀ ਆ, ਕਰੰਟ ਆ ਰਿਹਾ ਜੀ ਦੀਵਾਰ ਦੇ ਵਿੱਚ, ਉਹ ਸਪਲਾਈ ਕੱਟੀ ਹੋਈ ਆ। ਉਹ ਸਾਰੀਆਂ ਦੀਵਾਰਾਂ ਦੇ ਵਿੱਚ, ਦਰਵਾਜ਼ਿਆਂ, ਖਿੜਕੀਆਂ, ਵਿੰਡੋ ਸਭ ਕਿਤੇ ਕਰੰਟ ਆ ਰਿਹਾ।
ਸਰ, ਹਨੇਰੇ 'ਚ ਕਿਵੇਂ ਕੰਮ ਫਿਰ ਮੁਮਕਿਨ ਅੱਗੇ?
ਉਹ ਤਾਂ ਹੁਣ ਬੰਦ ਹੀ ਪਿਆ ਜੀ ਸਿਸਟਮ, ਕੈਸ਼ ਕਾਊਂਟਰ ਬੰਦ ਪਿਆ ਕਿੰਨੇ ਦਿਨਾਂ ਤੋਂ ਸਾਰਾ।
ਤੁਸੀਂ ਕੀ ਸਰਕਾਰ ਤੋਂ ਮੰਗ ਕਰਦੇ ਹੋ ਸਰ?
ਇਸ ਤੇ ਹੀ ਬੇਨਤੀ ਕਰਦੇ ਹਾਂ ਵੀ ਕੋਈ ਜਿਹੜੀ ਬਿਲਡਿੰਗ ਆ ਦਫ਼ਤਰ ਲਈ ਬਣਾਈ ਜਾਵੇ, ਨਵੀਂ ਕੋਈ ਬਿਲਡਿੰਗ ਦਾ ਪ੍ਰਬੰਧ ਕੀਤਾ ਜਾਵੇ। ਟੈਂਪਰੇਰੀ ਕਮ ਸੇ ਕਮ ਕਿਸੇ ਨਾ ਕਿਸੇ ਕਿਰਾਏ ਦੇ ਕਿਸੇ ਮਕਾਨ 'ਚ ਜਾਂ ਕਿਸੇ ਬਿਲਡਿੰਗ ਦੇ ਵਿੱਚ ਸ਼ਿਫਟ ਕੀਤਾ ਜਾਵੇ।
ਕੋਈ ਅਨਹੋਣੀ ਵੀ ਘਟਨਾ ਨਾ ਵਾਪਰੇ।
ਬਿਲਕੁਲ ਬਿਲਕੁਲ।
ਇਹ ਸੀ ਆਪਣੇ ਬਿਜਲੀ ਬੋਰਡ ਦੇ ਕਰਮਚਾਰੀ, ਜਿਸ ਦੀ ਹਾਲਤ ਇੰਨੀ ਖਸਤਾ ਕਿ ਉਹਨਾਂ ਨੇ ਦੱਸਿਆ ਜ਼ੁਬਾਨੀ ਵੀ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ, ਕਿਸੇ ਦੀ ਜਾਨ ਲੈ ਸਕਦਾ, ਤਾਂ ਕਰਕੇ ਤੇ ਵੀ ਕੁਝ ਵੀ ਹੋ ਸਕਦਾ। ਸਰਕਾਰ ਤੋਂ ਇਹੀ ਮੰਗ ਕਰਦੇ ਵੀ ਬਿਲਡਿੰਗ ਨੂੰ ਜਲਦੀ ਜਲਦੀ ਸਮਾਧਾਨ ਕੀਤੇ, ਜਿੱਥੇ ਰਿਪੇਅਰ ਹੈ, ਜੋ ਵੀ ਹੈ ਕਰਨ ਬੰਦਾ ਉਹ ਕਰਿਆ ਜਾਵੇ। ਮੈਂ Dainik Savera ਤੁਹਾਡੇ ਨਾਲ ਮਹਿਮੂਦ।